ਇੱਕ ਗੱਲ ਤਾਂ ਹੋ ਗਈ ਬਈ, ਅੰਮ੍ਰਿਤਪਾਲ ਮਹਿਰੋਂ ਤੋਂ ਬਾਅਦ ਹੁਣ ਇੰਸਟਾਗ੍ਰਾਮ ਤੇ ਕੋਈ ਗੰਦੀ ਰੀਲ ਨਹੀਂ ਆ ਰਹੀ ਹੈਗੀ। ਅੱਗੇ ਤਾਂ ਨਹੀਂ ਦੋ ਰੀਲਾਂ ਟਪਾਉਂਦੇ, ਤੀਸਰੀ ਇਹ 'ਚ ਗੰਦ ਹੁੰਦਾ ਸੀਗਾ। ਕੋਈ ਕੱਪੜੇ ਜਿਹੇ ਲਾਹੀ ਖੜ੍ਹੀ ਹੁੰਦੀ ਸੀ, ਕੋਈ ਕੁਛ ਕਰ ਰਹੀ ਹੁੰਦੀ ਸੀ। ਤੇ ਹਾਲੇ ਤਾਂ ਇੱਕ ਗੰਦ ਸਾਫ਼ ਕਰਿਆ ਬਾਈ ਨੇ, ਪਰ ਬੰਦੇ ਦੀ ਦਲੇਰੀ ਦੇ ਸਦਕੇ ਆ ਯਾਰ, ਜਿਹਨੇ ਸਮਾਜ ਬਾਰੇ ਸੋਚਿਆ। ਤੇ ਕੁੜੀਓ ਤੇ ਵੀਰੋ, ਜੋ ਵੀ ਆਪਣੇ ਇਹ ਜੋ ਵੀਡੀਓਜ਼ ਤੁਸੀਂ ਬਣਾਉਣੇ ਹੋ, ਧਿਆਨ ਰੱਖਿਆ ਕਰੋ ਇਹ ਗੱਲਾਂ ਦਾ ਕਿ ਕਿਤੇ ਆਪਾਂ ਹੱਦ ਨਾ ਪਾਰ ਕਰ ਜਾਈਏ ਵਿਊ ਦੇ ਚੱਕਰ 'ਚ। ਬਾਕੀ ਸਲੂਟ ਆ ਬਾਬਾ ਜੀ ਤੁਹਾਨੂੰ, ਅੰਮ੍ਰਿਤਪਾਲ ਮਹਿਰੋਂ ਜੀ। ਜੇ ਤੁਹਾਡੇ ਵਰਗੇ ਦਸ ਬਾਰਾਂ ਕੁ ਬੰਦੇ ਹੋਰ ਆ ਜਾਣ ਤਾਂ ਹੋ ਸਕਦਾ ਸਮਾਜ ਦਾ ਜਲਦੀ ਸੁਧਾਰ ਹੋ ਜਾਵੇ। ਬਾਕੀ ਕਮਲ ਕੌਰ ਜੀ ਨੂੰ ਅਗਲਾ ਜਨਮ ਮਿਲੇ ਜਿਹਦੇ ਵਿੱਚ ਉਹ ਸੁਧਰ ਕੇ ਹੀ ਜਨਮ ਲਵੇ, ਅਗਲੇ ਜਨਮ 'ਚ ਉਹ ਗੰਦ ਨਾ ਪਾਵੇ। ਤੇ ਬਾਕੀ ਵੀ ਜੋ ਗੰਦ ਪਹਿਲਾਂ ਪਾਉਂਦੇ ਰਹੇ ਨੇ ਵੀਡੀਓਜ਼ 'ਚ ਆਪਦੀ 'ਚ, ਉਹ ਵੀ ਸੁਧਰਨ ਤਾਂ ਕਿ ਇਹ ਮੌਕਾ ਦੁਬਾਰਾ ਪੈਦਾ ਹੀ ਨਾ ਹੋਵੇ।